ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਹੈਗੇ। ਦੋਵੇਂ ਆ ਗਈਆਂ ਬਾਈ ਤਾਜ਼ੀਆਂ ਸੂਈਆਂ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਬਾਈ, ਆਜੋ ਆਪਾਂ ਕਰਦੇ ਆ ਬਾਈ ਨਾਲ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ ਬਾਈ?
ਹਾਂਜੀ ਹਾਂਜੀ ਵੀਰੇ, ਬਹੁਤ ਵਧੀਆ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਵੀਰੇ ਦਵਿੰਦਰ ਸਿੰਘ ਆ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਆਪਾਂ ਨੂੰ ਤਪਾ ਪੈਂਦੀ ਹੈ ਜੀ।
ਨੇੜੇ ਪਿੰਡ ਬਾਈ?
ਨੇੜੇ ਵੀਰੇ ਸੁਖਪੁਰ ਆਪਾਂ ਨੂੰ 4 ਕਿਲੋਮੀਟਰ ਆ, ਤਪਾ ਸ਼ਹਿਰ ਵੀ ਆਪਾਂ ਨੂੰ 4 ਕਿਲੋਮੀਟਰ ਹੀ ਪੈਂਦਾ।
ਠੀਕ ਹੈ।
ਤੇ ਪੱਖੋ ਕੈਂਚੀਆਂ ਵੀ ਆਪਾਂ ਨੂੰ 7-8 ਕਿਲੋਮੀਟਰ ਪੈਂਦਾ।
ਮੋਬਾਈਲ ਨੰਬਰ ਬੋਲ ਦਿਓ ਆਪਣਾ।
ਮੋਬਾਈਲ ਨੰਬਰ 76964 60400।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ।
ਹਾਂਜੀ।
ਬਾਈ ਦਵਿੰਦਰ, ਜਿਹੜੀ ਇਹ ਸਾਹਮਣੇ ਆਪਾਂ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਆ?
ਇਹ ਵੀਰੇ ਪਹਿਲਣ ਭਲੂਣ ਬੱਸੀ ਆ।
ਭਲੂਣ ਬੱਸੀ।
ਹਾਂ, ਦੋ ਦੰਦ ਬੱਛੀ ਹੈ।
ਠੀਕ ਹੈ ਬਾਈ।
ਹਾਂਜੀ ਵੀਰੇ।
ਇਹ ਕਦੋਂ ਸੂਈ ਆ ਬਾਈ?
ਇਹਨੂੰ ਵੀਰੇ ਹੋ ਗਏ 10-12 ਦਿਨ ਸੂਈ ਨੂੰ।
ਦੰਦਾਂ ਚ ਦੋ ਦੰਦ?
ਦੋ ਦੰਦ ਆ ਵੀਰੇ, ਦੰਦਾਂ 'ਚ ਇਹ ਦੋ ਦੰਦ ਆ ਓਰੀਜਨਲ।
ਤੇ ਬੱਚਾ ਕੀ ਆ ਗਿਆ ਦਵਿੰਦਰ ਬਾਈ?
ਬੱਚਾ ਵੀਰੇ ਬੱਛਾ ਹੈਗਾ।
ਬੱਚਾ ਬੱਸਾ ਆ ਗਿਆ।
ਹਾਂਜੀ ਹਾਂਜੀ, ਬੱਛਾ ਦੇਤਾ।
ਠੀਕ ਹੈ ਬਾਈ।
ਤੇ ਬੱਛੀ ਦੀ ਜਾਤ ਕੁਆਲਿਟੀ, ਬਰੀਡ ਬਰੂਡ ਪੂਰੀ ਫੁੱਲ ਹੈਗੀ। ਕੱਦ ਬਿੱਟ ਸਮੀ ਪਲੀ ਮਤਲਬ ਕਿ ਬਹੁਤ ਜ਼ਿਆਦੇ ਆ।
ਸਹੀ ਗੱਲ। ਸਹੀ ਗੱਲ ਆ। ਬਾਕੀ ਲੇਵਾ ਦਿਖਾ ਦਈਏ, ਲੇਵਾ ਬੜਾ ਚੰਗਾ ਆ ਗਿਆ ਹਨਾ।
ਪਰੇ ਪੁੱਤ। ਹਾਂਜੀ ਹਾਂਜੀ ਬਾਈ, ਲੇਵਾ ਸੁੱਖ ਨਾਲ ਫਿਟਿੰਗ ਵਾਲਾ ਗਾ ਤੇ ਬਹੁਤ ਸੋਹਣਾ ਲੇਵਾ ਗਾ ਬੱਚੇ।
ਲੈ। ਫੀਟਿੰਗ ਫੂਟਿੰਗ ਬਾਹਲੀ ਕਮਾਲ ਆ ਹਨਾ।
ਹਾਂਜੀ ਹਾਂਜੀ ਹਾਂਜੀ।
ਸਹੀ ਗੱਲ ਆ ਬਾਈ, ਲੈ ਚੈੱਕ ਕਰ ਸਕਦੇ, ਫੀਟਿੰਗ ਇੱਕ ਨੰਬਰ ਆ ਲੇਵੇ ਦੀ।
ਲਓ ਦੇਖੋ। ਹਾਂਜੀ
ਤੇ ਦਵਿੰਦਰ, ਕਿੰਨਾ ਕੁ ਦੁੱਧ ਆ ਬਾਈ?
ਬਾਈ, ਇਸ ਵਕਤ ਹੋਊਗਾ 18 ਕਿਲੋ ਦੁੱਧ ਇਹ ਥੱਲੇ।
ਠੀਕ ਹੈ ਬਾਈ।
ਹਾਂਜੀ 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 ਬਾਈ। ਲਓ ਦੋ ਟਾਈਮ ਬਾਈ ਆਪਦੀਆਂ ਤਸੱਲੀਆਂ ਕਰਕੇ ਲਵੇ।
ਭਾਵੇਂ ਕੋਈ ਦੋ ਟਾਈਮ ਚਵਾਈ ਕਰ ਲੈ, ਭਾਵੇਂ ਚਾਰ ਟਾਈਮ, ਭਾਵੇਂ ਦੋ ਟਾਈਮ ਬਾਈ ਕਹਿੰਦਾ ਚਵਾਈ ਕਰ ਲੈ।
ਹਾਂਜੀ ਹਾਂਜੀ, ਲਓ ਸੀਲ ਠੰਡੀ ਆ, ਕੋਈ ਦਿੱਕਤ ਨਹੀਂ ਹੈਗੀ।
ਬਾਕੀ ਥਣ ਦੇਖੋ ਯਾਰ, ਬੜਾ ਚੰਗਾ ਆ ਗਿਆ ਦਵਿੰਦਰ ਹਨਾ।
ਹਾਂਜੀ ਹਾਂਜੀ ਬਾਈ।
ਫੀਟਿੰਗ ਫੂਟਿੰਗ ਚੈੱਕ ਕਰੋ ਬਾਈ, ਗੁਲਾਬੀ ਥਣ, ਪੂਰੀ ਵਿੱਥੀ ਦੇ ਥਣ ਕਹਿ ਸਕਦੇ ਆ।
ਹਾਂ,
ਲੇਵੇ ਦੀ ਜਿਹੜੀ ਫੀਟਿੰਗ ਆ ਨਾ, ਬਾਹਲੀ ਕਮਾਲ ਆ ਗਈ ਦਵਿੰਦਰ, ਕਿ ਨਹੀਂ ਬਾਈ?
ਬਾਹਲੀ ਜ਼ਿਆਦੇ ਬਾਈ, ਬਾਹਲੀ ਜ਼ਿਆਦੇ।
ਸਹੀ ਗੱਲ ਆ।
ਹਾਂਜੀ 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 ਬਾਈ, ਕੱਦ ਸੁੱਖ ਨਾਲ ਮੇਰਾ 6 ਫੁੱਟ ਹੈਗਾ, ਤੁਸੀਂ ਐਂ ਦੇਖ ਲਓ ਮੇਰੇ ਲਵੇ ਹੀ ਆ ਇਹ।
ਬਾਕੀ ਬਾਈ ਕੱਦ ਬਹੁਤ ਆ ਹਨਾ।
ਹਾਂ ਜੀ, ਬਹੁਤ ਚੰਗੀ, ਮਤਲਬ ਹਜੇ ਤਾਂ ਬੱਛੂ ਹੀ ਸਮਝੋ ਤੁਸੀਂ ਇਹਨੂੰ।
ਸਹੀ ਗੱਲ ਆ। ਬੱਸੀ ਵੀ ਹੈ ਵੀ ਬੱਸੀ ਹੈ ਨਾ
ਤੇ ਹਾਂ, ਦੂਸਰੇ ਸੂਏ ਨੂੰ ਜਾ ਕੇ ਬਾਕਮਾਲ ਹੀ ਬਣ ਜਾਣਾ ਬੱਛੀ ਨੇ ਇਹਨੇ।
ਬਾਈ। ਮੈਂ ਕਹਣਾ ਨਾ ਯਾਰ, ਜਿਵੇਂ ਲੇਵਾ ਲੱਗਿਆ ਵਾ ਨਾ ਕਰਮਾਂ ਨੂੰ, ਪੰਡ ਲੱਗੀ ਵੀ ਆ।
ਹਾਂਜੀ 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 ਬਾਈ।
ਸਹੀ ਗੱਲ ਆ, ਲੇਵਾ ਕਾਹਦਾ।
ਅੱਛਾ ਇਹ ਆ ਵੀਰੇ, ਮਤਲਬ ਕਿ ਹੁਣ 18 ਕਿਲੋ ਦੁੱਧ ਹੋਊਗਾ ਇਹ ਥੱਲੇ, ਦੁੱਧ ਦੇਣਾ ਇਹਨੇ 22-23 ਕਿਲੋ।
ਠੀਕ ਹੈ। ਠੀਕ ਹੈ ਬਾਈ।
ਹਾਂਜੀ, ਜਾਤ ਬਰੀਡ ਆ ਜਿਹੜੇ ਹਿਸਾਬ ਨਾਲ ਬੱਛੀ ਦੀ ਆ, ਮਤਲਬ ਚਾਰ ਚੂਰ ਤੇ ਬਾਗੀ ਵਧੀਆ ਸਮਾਈ ਤੇ ਬਾਗੀ ਨਾ ਬੱਚੀ ਆਪਣੇ ਤਾਂ ਹੁਣ ਚਾਰ ਚੂਰ ਹੈ ਨਹੀਂਗਾ।
ਠੀਕ ਹੈ।
ਚਲੋ
ਬਾਕੀ ਫੇਸ ਬਰੀਡ ਦੇਖੋ ਲੈ।
ਬਾਈ, ਫੁੱਲ ਬਰੀਡ ਹੈਗੀ, ਕੋਈ ਐ ਨਹੀਂ ਹੈਗਾ ਬੱਛੀ ਦੀ। ਹਾਂ, ਬਹੁਤ ਚੰਗੀ ਬੱਛੀ ਹੈਗੀ।
ਸਹੀ ਗੱਲ ਆ। ਬੱਚਾ ਇਹਦੇ ਮਗਰ ਬੱਸਾ ਨਾ ਇਹ?
ਹਾਂਜੀ ਹਾਂਜੀ, ਬੱਛਾ ਵੀਰੇ, ਬੱਛਾ ਦੇਤਾ।
ਠੀਕ ਹੈ।
ਹਾਂਜੀ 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 ਵੀਰੇ, ਪਰ ਪੁੱਤ।
ਤੇ ਖੋਲਿਓ ਬਾਈ ਦਵਿੰਦਰ, ਤੋਰ ਦੇ ਖੋਲ ਕੇ।
ਬਾਕੀ ਨਾ ਬਾਈ ਮੇਨ ਗੱਲ ਨਾ ਤੁਸੀਂ ਐ ਲਾ ਲਓ ਵੀ ਦੰਦਾਂ 'ਚ ਬੱਚਾ ਹੈ।
ਬੱਚਾ ਵੀਰੇ, ਬੱਚਾ।
ਸਹੀ ਗੱਲ ਆ, ਕੁਆਲਿਟੀ ਆਪ ਬੋਲਦੀ ਆ ਹਨਾ, ਆਪਾਂ ਨੂੰ ਦਵਿੰਦਰ ਬਾਈ ਬਾਹਲੀ ਇਹਦੀ ਕਹਿਣ ਦੀ ਵੀ ਨਹੀਂ
ਕਹਿਣ ਦੀ ਲੋੜ ਨਹੀਂ ਬਾਈ, ਅਸਲ ਵਿੱਚ ਵੱਛੀ ਆਪ ਹੀ ਦੱਸਦੀ ਆ। ਆਪਾਂ ਨੂੰ ਸਹੀ ਗੱਲ ਬੋਲਣ ਦੀ ਲੋੜ ਹੀ ਨਹੀਂ ਹੈਗੀ।
ਸਹੀ ਗੱਲ ਆ। ਲੇਵਾ ਲੂਵਾ ਹੁਣ ਤੁਸੀਂ ਚੈੱਕ ਕਰ ਸਕਦੇ ਹੋ, ਐਨ ਟੈਟ ਐਡਰ ਕਹਿ ਸਕਦੇ ਸਹੀ ਗੱਲ ਆ।
ਬਾਹਲਾ ਚੰਗਾ ਬਾਈ।
ਫੀਟਿੰਗ
ਤੋਰਾ ਤੂਰਾ ਵੱਛੀ ਦਾ ਸੁੱਖ ਨਾਲ ਬਹੁਤ ਚੰਗਾ ਹੈਗਾ।
ਇਹ ਨਹੀਂ ਹੈਗਾ ਵੀ ਇੱਕ ਦੋ ਸੂਏ ਸੂਪੀ ਤੇ ਬੁੱਢੀ।
ਹਾਂਜੀ ਨਾ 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 ਬਾਈ, ਅੱਛਾ ਇਹ ਆ ਕੋਈ ਐ ਨਹੀਂ ਕੋਈ ਲੇਵਾ ਨਹੀਂ ਇਹਦਾ ਕੋਈ ਟੁੱਟਦਾ ਹੈਗਾ। ਚਾਹੇ 10 ਸੂਏ ਚੋਲੋ ਹਨਾ।
ਸਹੀ ਗੱਲ ਆ। ਇਹ ਐਂ ਰਹਿਣਾ ਇਹ ਲੇਵੇ ਨੇ।
ਹਾਂ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹੈਗੀ ਇਹਨੂੰ।
ਸਹੀ ਗੱਲ ਆ। ਤੇ ਦਵਿੰਦਰ ਅੱਜ ਮੁੱਲ ਬਾਈ ਫਿਰ ਇਹਦਾ?
ਹਾਂਜੀ ਹਾਂਜੀ। ਮੁੱਲ ਵੀਰੇ ਬਸ ਦੇਣ ਲੈਣ ਵਾਲਾ ਹੋਊਗਾ। ਤੇ ਮਤਲਬ ਜੇ ਮੁੱਲ ਕਰਾਉਣ ਨੂੰ ਤਾਂ ਆਪਾਂ 70 ਕਰਦੇ ਆਂ ਦਾ ਮੁੱਲ।
ਠੀਕ ਆ।
ਪਰ ਅੱਜ ਆਪਾਂ 67,000 ਦੀ ਵੱਛੀ ਦੇ ਦਿਆਂਗੇ।
ਚੱਕੋ ਬਾਈ।
ਹਾਂਜੀ।
ਕੱਦ ਕਾਠ ਵੀ ਆਪਾਂ ਚੈੱਕ ਕਰਾਣਾ, ਕਿੰਨਾ ਕੱਦ ਆ ਦਵਿੰਦਰ ਬਾਈ?
ਬਾਈ ਹੋਊਗਾ ਇਹਦਾ 5.5 ਫੁੱਟ ਕੱਦ ਇਹਦਾ। ਮੇਰਾ ਮਤਲਬ 6 ਫੁੱਟ ਕੱਦ ਹੈਗਾ।
ਸਹੀ ਗੱਲ ਆ। ਤੇ ਧਾਰਾਂ ਮਾਰੋਗੇ ਬਾਈ?
ਧਾਰਾਂ ਮਾਰ ਦਿੰਨੇ ਆ ਬਾਈ।
ਧਾਰਾਂ ਬਾਈ ਕਹਿੰਦਾ ਮਾਰ ਦਿੰਨੇ ਆ ਬਾਈ।
ਹਾਂਜੀ। ਉੱਤਰੇ।
ਠੰਡੀ ਬਹੁਤ ਆ ਦਵਿੰਦਰ ਬਾਈ ਹਨਾ।
ਠੰਡੀ ਬਹੁਤ ਬਾਹਲੀ ਜ਼ਿਆਦੇ ਆ ਬਾਈ। ਕੋਈ ਦਿੱਕਤ ਵਾਲੀ ਗੱਲ ਨਹੀਂ।
ਬਾਕੀ ਯਾਰ ਨਾੜਾਂ ਨੂੜਾਂ ਬਹੁਤ ਚੰਗੀਆਂ ਬਾਈ ਲੇਵੇ ਤੇ ਹਨਾ।
ਹਾਂ ਆਹ ਦੇਖੋ ਨਾੜਾਂ ਨੂੜਾਂ ਸੁੱਖ ਨਾਲ ਬਾਹਲੀਆਂ ਚੰਗੀਆਂ ਨੇ ਬਾਈ, ਜਾਤ ਬਰੀਡ ਹੈ ਪੂਰੀ ਫੁੱਲ।
ਸਹੀ ਗੱਲ ਆ। ਕੱਲੀ ਕੱਲੀ ਨਾੜ ਦਿਖਦੀ ਆ।
ਹਾਂਜੀ ਹਾਂਜੀ ਵੀਰੇ, ਹਾਂਜੀ।
ਸਹੀ ਗੱਲ ਆ। ਬਾਕੀ ਥਣ ਥਣ ਵੀ ਬਹੁਤ ਚੰਗਾ ਬਾਈ, ਹੱਥੀਂ ਚੋਈ ਚੱਲਿਓ ਭਾਵੇਂ ਮਸ਼ੀਨ ਤੇ ਚੋਈ ਚੱਲਿਓ।
ਬਾਈ ਜਿਵੇਂ ਮਰਜੀ, ਜਿਵੇਂ ਮਰਜੀ।
ਸਹੀ ਗੱਲ ਆ। ਬਾਕੀ ਬਰੀਡ ਦੇਖ ਸਕਦੇ ਹੋ ਵੱਛੀ ਦੀ। ਜੇ ਕਿਤੇ ਦਵਿੰਦਰ ਚੰਗੀ ਮਤਲਬ ਕਿ ਟੀਕਾ ਵਧੀਆ ਭਰਿਆ ਹੁੰਦਾ, ਬਹੁਤ ਚੰਗਾ ਬੱਚਾ ਦੇਣਾ ਸੀ ਨਾ।
ਹਾਂ ਬਾਈ, ਬਾਹਲਾ ਚੰਗਾ ਬੱਚਾ। ਚਲੋ ਕਈ ਵਾਰੀ ਨਾ ਡਾਕਟਰੀ ਅੱਜ ਕੱਲ ਤੁਹਾਨੂੰ ਪਤਾ ਹੈ ਨਾ ਮਾੜਾ ਭਰ ਦਿੰਦੇ ਆ। ਲਓ।
ਲੈ ਬਾਈ ਕਿਆ ਬਾਤ ਆ, ਚੋਣ ਚਵਾ ਦੇਖ ਯਾਰ, ਬੜਾ ਚੰਗਾ ਦਵਿੰਦਰ ਬਾਈ ਹਨਾ।
ਬਾਈ ਉਂਗਲ ਵਰਗੀ ਧਾਰ ਪੈਂਦੀ ਆ। ਲਓ।
ਸਹੀ ਗੱਲ ਆ। ਲੈ ਗੁੱਥੀਆਂ ਕੱਢਦੀ ਆ ਬਾਈ, ਨਾਲੇ ਨਵਾਂ ਹਾਣ ਆ ਯਾਰ, ਜਵਾਨੀ ਵਾਲਾ ਅੰਗ ਆ।
ਹਾਂਜੀ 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 ਬਾਈ।
ਦੂਜੇ ਸੂਏ ਨੂੰ ਤਾਂ ਬਾਈ ਕੁਛ ਹੋਰ ਬਣ ਜਾਣਾ, ਕਿਉਂਕਿ ਹਜੇ ਦੋ ਦੰਦ ਬੱਚਾ ਹੈਗਾ ਕਿ ਨਹੀਂ ਦਵਿੰਦਰ ਬਾਈ?
ਆਪਣੀ ਬਾਈ ਫੁੱਲ ਗਾਰੰਟੀ ਹੋਊਗੀ, ਕੋਈ ਭੂਰ ਸ਼ਰਲੇ ਦੀ, ਕੋਈ ਥਣ ਘੱਟ ਦੀ, ਚਾਹੇ ਬੰਦਾ ਕੋਈ ਆਨਲਾਈਨ ਮੰਗਾ ਲੇ।
ਠੀਕ ਆ। ਲੈ ਬਾਈ ਚੈੱਕ ਕਰੋ, ਮੈਂ ਕਹਿਣਾ ਗੁੱਥੀਆਂ ਪਾੜਦੀ ਆ, ਚੋਣ ਚਵਾ ਦਾ।
ਹਾਂ, ਕੋਈ ਸੀਲ ਠੰਡੀ ਦੀ ਆਪਣੀ ਪੂਰੀ ਫੁੱਲ ਗਾਰੰਟੀ ਹੋਊ, ਕੋਈ ਭਾਰ ਦੀ ਗਾਰੰਟੀ ਹੋਊਗੀ ਆਪਣੀ।
ਠੀਕ ਹੈ ਬਾਈ।
ਹਾਂਜੀ ਹਾਂਜੀ ਬਾਈ। ਲਓ।
ਬਾਕੀ ਮੁੱਲ ਵੀ ਬਾਈ ਨੇ ਅੱਜ ਲੈਣ ਦੇਣੀ ਕਰਤਾ ਬਾਈ, 67,000 ਰੁਪਏ ਦੀ ਬਾਈ ਕਹਿੰਦਾ ਅੱਜ ਆਪਾਂ ਦੇ ਦੇਣੀ ਆ। ਓਕੇ ਬਾਈ ਦਵਿੰਦਰ।
ਨਲਕੇ ਵਾਂਗੂ ਬਹਿੰਦੀ ਆ ਬਾਈ।
ਮੈਂ ਕਹਿਣਾ ਕਿੰਨੀਆਂ ਕੁ ਧਾਰਾਂ ਮਾਰੀਆਂ ਥੱਲੇ ਦੇਖ ਲਓ ਬਾਈ ਦੁੱਧ ਕਿ ਨਹੀਂ।
ਹਾਂਜੀ ਹਾਂਜੀ ਬਾਈ, ਬਹਿ ਜਾ ਉੱਠ ਵਾਲਾ ਕੰਮ ਹੀ ਆ ਬਾਈ ਬਸ।
ਸਹੀ ਗੱਲ ਆ ਬਾਈ ਜਾ ਉੱਠ ਵਾਲਾ।
ਉਹੀ ਗੱਲ ਆ ਬਾਈ, ਮਤਲਬ ਕਿ ਕੀ ਕਹਿੰਦੇ ਹੁੰਦੇ, ਔਸਰ ਬੱਸੀਆਂ ਦਾ 50-50 ਹਜ਼ਾਰ ਰੁਪਇਆ ਕਰਦੇ ਆ ਲੋਕ।
ਸਹੀ ਗੱਲ ਆ ਬਾਈ।
ਤੇ ਚਲੋ ਇਹਦੇ ਥੱਲੇ ਸੁੱਖ ਨਾਲ ਦੁੱਧ ਵੱਧ ਵੀ ਹੈ ਹਨਾ। ਤੇ ਇਸ ਕਰਕੇ ਹੁਣ ਦੇਖੋ ਬੱਚੇ
ਸਹੀ ਗੱਲ ਆ ਬਾਈ। ਸਹੀ ਗੱਲ ਆ, ਗੱਲਾਂ ਕਰਾਉਂਦਾ ਕਿ ਨਹੀਂ ਲੇਵਾ।
ਸੁੱਖ ਨਾਲ ਪਸਮ ਕੇ। ਹਾਂ ਹਾਂਜੀ।
ਸਹੀ ਗੱਲ ਆ ਬਾਈ। ਤੇ 2 ਨੰਬਰ ਤੇ ਦਵਿੰਦਰ ਕਿਹੜਾ ਸੂਆ ਬਾਈ?
ਇਹ ਵੀਰੇ ਦੂਸਰਾ ਸੂਆ ਵੱਛੀ ਸੂਈ ਹੈਗੀ, ਕ੍ਰਾਸ ਬਰੀਡ ਆ ਇਹ। ਹਾਂਜੀ ਹਾਂਜੀ। ਇਹ ਮਤਲਬ ਕੱਲ ਪਿਛਲੇ ਪਹਿਰ ਸੂਈ ਆ।
ਠੀਕ ਹੈ ਬਾਈ।
ਜੇਰ ਦੀ ਓਕੇ ਹੈਗੀ, ਆਪਣੇ ਕੋਲੇ ਵੀਡੀਓ ਹੈਗੀ, ਉਹਦੀ ਆਪਣੀ ਫੁੱਲ ਗਾਰੰਟੀ ਹੋਊਗੀ।
ਠੀਕ ਹੈ।
ਤੇ ਇਹਨੇ ਬੱਚੇ ਨੂੰ ਜਨਮ ਦਿੱਤਾਗਾ।
ਤੇ ਕਿੰਨਾ ਕੁ ਬੋਲਾ ਕੱਢਿਆ ਫਿਰ?
ਬੋਲਾ ਵੀਰੇ ਤੜਕੇ ਕੱਢਤਾ ਸੀ 5 ਕਿਲੋ।
ਠੀਕ ਹੈ ਬਾਈ।
ਹਾਂ, ਰਾਤ ਕੱਢਤਾ ਸੀਗਾ 4 4.5 ਕਿਲੋ।
ਬਾਕੀ ਲੇਵਾ ਦਿਖਾ ਯਾਰ, ਬੜਾ ਸੋਹਣਾ।
ਲੇਵਾ ਵੀਰੇ ਇਹਦਾ ਵੀ ਫਿਟਨੈਸ ਵਾਲਾ ਗਾ।
ਮੈਂ ਕਹਿਣਾ ਨਾ ਅਸਲ ਵਿੱਚ ਨਾ ਜੇ ਗੱਲ ਕਰੀਏ ਪੂਰੀਆਂ ਪਲੀਆਂ ਵੈੜਾਂ ਹਨਾ?
ਪੂਰੀਆਂ ਬਾਈ, ਸਮੀਆਂ ਪਲੀਆਂ ਵੈੜਾਂ ਨੇ।
ਸਹੀ ਗੱਲ ਆ। ਬਾਕੀ ਥਣਾਂ ਥੁਣਾਂ ਦਾ ਸਾਈਜ਼, ਕੱਦ, ਪ੍ਰਿੰਟ, ਬਣਾ ਫੁੱਲ।
ਹਾਂਜੀ ਹਾਂਜੀ ਹਾਂਜੀ। ਲਓ।
ਬਾਕੀ ਲੇਵਾ ਬਹੁਤ ਚੰਗਾ ਨਾ ਦੋਵਾਂ ਪਾਸਿਆਂ।
ਬਹੁਤ ਚੰਗਾ ਵੀਰੇ, ਬਹੁਤ ਚੰਗਾ। ਸੀਲ ਠੰਡੀਆਂ ਦੋਨੇ ਹੀ ਵੈੜਾਂ, ਸੀਲ ਠੰਡੀਆਂ ਬਹੁਤ ਜ਼ਿਆਦੇ ਹੈਗੀਆਂ।
ਸਹੀ ਗੱਲ ਆ।
ਹਾਂਜੀ ਹਾਂਜੀ ਹਾਂਜੀ। ਜਿਵੇਂ ਮਰਜੀ, ਚਾਹੇ ਮਤਲਬ ਕਿ ਬੁੜੀ ਚੋਵੇ, ਬੰਦਾ ਚੋਵੇ, ਬੱਚਾ ਚੋਵੇ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ।
ਸਹੀ ਗੱਲ ਆ।
ਹਾਂ।
ਤੇ ਦਵਿੰਦਰ ਬਾਈ, ਖੋਲੇ ਇਹਨੂੰ ਵੀ ਤੋਰ ਦੇ ਖੋਲ ਕੇ।
ਹਾਂਜੀ ਵੀਰੇ, ਖੋਲ ਦਿੰਨੇ ਆ।
ਬਾਕੀ ਨਾ ਜੇ ਗੱਲ ਕਰੀਏ ਬਾਈ ਕੱਦ ਕਾਠ ਦੀ, ਹੁਣ ਨਾਲੇ ਜਿਵੇਂ ਬਾਈ ਨੇ ਦੱਸਿਆ ਕ੍ਰਾਸ ਬਰੀਡ ਆ ਬਾਈ, ਗਰਮੀਆਂ ਦਾ ਤੋਹਫਾ ਆ ਕਿ ਗਰਮੀ ਬਿਲਕੁਲ ਨਹੀਂ ਮੰਨਣੀ। ਠੰਡ ਆ ਭਾਵੇਂ ਗਰਮੀ ਆ, ਮੇਨਟੇਨ ਕਰਨ ਵਾਲੀ ਆ ਕਿ ਨਹੀਂ?
ਹਾਂਜੀ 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 ਵੀਰੇ, ਹਾਂਜੀ।
ਸਹੀ ਗੱਲ ਆ।
ਅੱਛਾ, ਦੁੱਧ ਸੁੱਖ ਨਾਲ ਇਹਨੇ ਬਹੁਤ ਵਧੀਆ ਪਾਉਣਾ ਵੀਰੇ। ਪਿਛਲੇ ਸੂਏ ਨੇ ਮਤਲਬ ਕਿ 15-16 ਕਿਲੋ ਦੁੱਧ ਦਿੱਤਾ ਹੈਗਾ।
ਠੀਕ ਹੈ।
ਇਸ ਵਕਤ ਉਮੀਦ ਆ ਵੀ 17-18 ਕਿਲੋ ਦੁੱਧ ਦੇਣਾ, 20 ਨੂੰ ਟੱਚ ਕਰੂ ਇਹ।
ਠੀਕ ਹੈ ਬਾਈ।
ਹਾਂਜੀ ਹਾਂਜੀ ਬਾਈ।
ਤੇ ਮੁੱਲ ਇਹਦਾ ਦਵਿੰਦਰ ਬਾਈ?
ਮੁੱਲ ਵੀਰੇ, ਮੁੱਲ ਕਰਾਉਣ ਨੂੰ 52,000 ਰੁਪਿਆ ਕਰਦੇ ਆ। ਪਰ ਜੈਸ ਨੋ ਇਹਦੀ 48,000 ਦੀ ਆ।
ਠੀਕ ਹੈ।
ਹਾਂ ਬਸ।
ਮੁੱਲ 52, ਜੈਸ ਨੋ ਬਾਈ ਕਹਿੰਦਾ 48,000 ਰੁਪਏ ਦੀ ਬਾਈ ਅੱਜ ਆਪਾਂ ਵੈੜ ਦੇ ਦਿਆਂਗੇ।
ਦੇ ਦਾਂਗੇ। ਹਾਂਜੀ ਬਾਈ।
ਤੇ ਮੁੱਲ ਬਾਈ ਨੇ ਬਾਈ ਦੋਵਾਂ ਦੀ ਖਿੱਚ ਕੇ ਰੱਖ ਤੇ ਧਾਰਾਂ ਮਾਰੋਗੇ ਦਵਿੰਦਰ?
ਧਾਰਾਂ ਮਾਰ ਦਿੰਨੇ ਆ।
ਮਾਰ ਦੋ।
ਮਾਰ ਦਿੰਨੇ।
ਠੰਡੀ ਠੰਡੀ ਬਾਈ ਦੇ ਸਕਦੇ।
ਬਾਈ, ਚਾਹੇ ਨਿਆਣਾ ਪਾਓ ਚਾਹੇ ਨਾ ਪਾਓ।
ਦਵਿੰਦਰ, ਚੋਣ ਚ ਬਾਈ ਬੜਾ ਚੰਗਾ ਬਾਈ ਹਨਾ?
ਹਾਂਜੀ ਹਾਂਜੀ ਬਾਈ, ਬਾਹਲਾ ਚੰਗਾ ਚੋਣ ਹੈਗਾ।
ਸਹੀ ਗੱਲ ਹੈ, ਕੀ ਬਾਤ ਆ ਬਾਈ।
ਇਹਦੀ ਵੀ ਬਾਈ ਆਪਣੀ ਫੁੱਲ ਗਾਰੰਟੀ ਹੋਊ, ਕੋਈ ਥਣ ਘੱਟ ਦੀ, ਕੋਈ ਪਸਮਾ ਦੀ, ਕੋਈ ਭੂਰ ਸ਼ਰਲੇ ਦੀ।
ਠੀਕ ਹੈ।
ਆਪਣੀ ਫੁੱਲ ਗਾਰੰਟੀ ਹੋਊਗੀ।
ਬਾਕੀ
ਕੋਈ ਪੈਰ ਚੱਕ ਜੇ ਤੁਹਾਡੇ ਘਰੇ ਜਾ ਕੇ। ਲਓ।
ਲੈ, ਕੀ ਬਾਤ ਆ ਬਾਈ, ਬਾਹਲਾ ਚੰਗਾ ਚੋਣ ਆ।
ਬਾਹਲਾ ਬਾਹਲਾ ਜ਼ਿਆਦੇ ਬਾਈ। ਹਾਂਜੀ।
ਬਾਕੀ ਮੁੱਲ ਵੀ ਬਾਈ ਨੇ ਖਿੱਚ ਕੇ ਕਰਤਾ। ਮੁੱਲ ਅੱਗੇ ਵੀ ਲੈਣ ਦੇਣੀ ਹੁੰਦਾ, ਤੁਹਾਨੂੰ ਪਤਾ ਹੀ ਹੈ ਬਾਈ ਦੇ, ਤੇ ਮੁੱਲ ਅੱਜ ਵੀ ਲੈਣ ਦੇਣੀ। ਓਕੇ ਆ ਬਾਈ।
ਬਸ ਇਹ ਵੀ ਬਾਈ ਬਹਿ ਜਾ ਉੱਠ ਵਾਲਾ ਕੰਮ ਹੀ ਆ।
ਸਹੀ ਗੱਲ ਆ, ਕੋਈ ਚੱਕਰ ਹੀ ਨਹੀਂ ਕਰਮ ਵਾਲੀ।
ਹਾਂ। ਨਿਆਣਾ ਜਿਵੇਂ ਕ੍ਰਾਸ ਬਰੀਡ ਆ ਬਾਈ ਇਹ, ਮਤਲਬ ਸੀਲ ਠੰਡੀ ਬਹੁਤ ਜ਼ਿਆਦੇ ਆ।
ਸਹੀ।
ਚਾਹੇ ਨਿਆਣਾ ਪਾਓ ਚਾਹੇ ਨਾ ਪਾਓ, ਕੋਈ ਦਿੱਕਤ ਵਾਲੀ ਗੱਲ ਨਹੀਂ, ਬੱਚਾ ਛੱਡੋ ਚਾਹੇ ਨਾ ਛੱਡੋ।
ਠੀਕ ਹੈ ਬਾਈ।
ਹਾਂਜੀ ਬਾਈ।
ਤੇ ਨਗ ਸੀਗੇ ਦੋ ਬਾਈ ਕੋਲੇ ਬਾਈ, ਦੋਵੇਂ ਹੀ ਦਿਖਾਤੇ ਜੀ। ਕਿਸੇ ਵੀ ਵੀਰ ਨੂੰ ਕੋਈ ਵੀ ਪਸੰਦ ਆਉਂਦਾ, ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।